ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸ਼ਰਾਬੀ ਦੇ ਵੱਲੋਂ ਕੀਤਾ ਗਿਆ ਘਰ ਦੇ ਵਿੱਚ ਹੰਗਾਮਾ, ਲਗਾਈ ਗਈ ਘਰ ਨੂੰ ਅੱਗ, ਮੌਕੇ ਤੋਂ ਹੋਇਆ ਫਰਾਰ। ਜਾਣਕਾਰੀ ਮੁਤਾਬਕ ਬੀਤੀ ਰਾਤ ਬਠਿੰਡਾ ਦੀ ਅਮਰਪੁਰਾ ਬਸਤੀ ਗਲੀ ਨੰਬਰ ਢਾਈ ਦੇ ਵਿੱਚ ਸ਼ੁਰੂ ਕਰ ਦਿੱਤਾ ਅਤੇ ਗੱਲਬਾਤ ਜ਼ਿਆਦਾ ਵੱਧਦੇ ਹੋਏ ਉਸ ਦੇ ਵੱਲੋਂ ਘਰ ਦੇ ਵਿੱਚ ਖੜ੍ਹੇ ਬਾਈਕ ਦੇ ਵਿੱਚੋਂ ਪੈਟਰੋਲ ਕੱਢ ਕੇ ਮਕਾਨ ਨੂੰ ਅੱਗ ਲਗਾ ਦਿੱਤੀ ਗਈ ਅਤੇ ਮੌਕੇ ਤੋਂ ਫਰਾਰ ਹੋ ਗਿਆ। ਜਿਸ ਤੋਂ ਬਾਅਦ ਘਰ ਦੇ ਵਿੱਚ ਮੌਜੂਦ ਪਰਿਵਾਰਕ ਮੈਂਬਰਾਂ ਵੱਲੋਂ ਜਦੋਂ ਰੌਲਾ ਆਦਿ ਪਾਇਆ ਗਿਆ ਤਾਂ ਆਸ-ਪਾਸ ਦੇ ਲੋਕਾਂ ਦੇ ਵੱਲੋਂ ਅੱਗ ਨੂੰ ਬੁਝਾਇਆ ਗਿਆ ਅਤੇ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਘਰ ਦਾ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਅਤੇ ਇਸ ਹਾਦਸੇ ਦੇ ਵਿੱਚ ਇੱਕ ਮੋਟਰਸਾਈਕਲ ਦਾ ਵੀ ਨੁਕਸਾਨ ਹੋਇਆ ਹੈ। ਪੁਲਿਸ ਦੇ ਵੱਲੋਂ ਉਕਤ ਮਾਮਲੇ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਆਦਿ ਦਰਜ ਕਰਕੇ ਜਲਦ ਉਕਤ ਸ਼ਰਾਬੀ ਨੂੰ ਫੜਨ ਦੇ ਯਤਨ ਕੀਤੇ ਜਾ ਰਹੇ ਹਨ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਣੀ।
ਕੀ ਕਾਰਨ ਹੋਇਆ ਜਿਹੜੀ ਅੱਗ ਲੱਗੀ ਜੀ?
ਇਹ ਵੀਰੇ ਕਾਰਨ ਨਹੀਂ ਹੋਇਆ ਵੀ ਰਾਤ ਨੂੰ ਹੀ ਆਇਆ ਦਾਰੂ ਪੀ ਕੇ, ਇਹਨੇ ਆ ਕੇ ਤੇ ਪੈਟਰੋਲ ਪਾ ਕੇ ਤੇ ਅੱਗ ਲਾਤੀ।
ਕਿਉਂ, ਕੌਣ ਬੰਦੇ, ਕਿਸ ਕਿਹਨੇ ਲਾਈ ਹੈ ਜੀ ਅੱਗ?
ਇਹ ਜਵਾਈ ਮੇਰੇ ਨੇ।
ਤੁਹਾਡੇ ਜਵਾਈ ਨੇ। ਕਿਉਂ, ਅੱਗ ਲਾਉਣ ਦਾ ਕਾਰਨ ਕੀ ਹੋਇਆ ਜੀ?
ਇਹਨਾਂ ਨੇ ਅੱਗ ਲਾਉਣ ਦਾ ਕਾਰਨ ਪਹਿਲੇ ਗੁੱਡੀਆ ਦੇ ਗਲ ਪੈ ਗਿਆ, ਉਹਦੇ ਥੱਲੋਂ ਕੁੜੀ ਇਹਨਾਂ ਨੇ ਮਸਾਂ ਵੀ ਮੇਰੀ ਕੁੜੀ ਨੇ ਤੇ ਮੇਰੀ ਨੂੰਹ ਨੇ ਵੀ ਇਹਨੇ ਥੱਲੋਂ ਕੱਢੀ।
ਹਾਂਜੀ ਹਾਂਜੀ।
ਉਹਨੂੰ ਕੱਢ ਕੇ ਫਿਰ ਇਹਨੇ ਕੱਪੜੇ ਸੀਣ ਵਾਲੀ ਮਸ਼ੀਨ ਚੱਕ ਕੇ ਉਹਦੇ ਗੁੱਡੀਆ ਦੇ ਸਿਰ 'ਚ ਮਾਰਨ ਲੱਗਿਆ। ਮੈਨੂੰ ਇੱਕ ਵਾਰ ਰੌਲਾ ਸੁਣਿਆ, ਮੈਂ ਭੱਜ ਕੇ ਕੋਠੇ ਤੋਂ ਥੱਲੇ ਉਤਰੀ, ਮੈਂ ਮਸ਼ੀਨ ਫੜ ਲਈ, ਫੜੀ ਤੇ ਇਹਨੇ ਬੈੱਡ 'ਤੇ ਸੱਟਤੀ ਮਸ਼ੀਨ। ਉਦੋਂ ਮੁੜ ਕੇ ਫਿਰ ਅਸੀਂ ਭੱਜ ਕੇ ਜਿਵੇਂ ਬਾਹਰ ਨਿਕਲੀਆਂ, ਬਾਹਰ ਨਿਕਲੇ ਇਹਨੇ ਅੰਦਰ ਕੁੰਡਾ ਦੇ ਲਿਆ। ਕੁੰਡਾ ਦੇ ਕੇ ਇਹਨੇ ਖੋਲ੍ਹਿਆ ਟੈਂਕੀ ਦਾ ਢੱਕਣ ਤੇ ਇਹਨੇ ਤੇਲ ਕੱਢ ਕੇ ਤੇ ਇਹਨੇ ਅੱਗ ਲਾ ਦਿੱਤੀ। ਤੇ ਅਸੀਂ ਫਿਰ ਆਂਢ ਗੁਆਂਢ ਸਾਰਿਆਂ ਅਸੀਂ ਰੌਲਾ ਪਾਇਆ, ਆਂਢ ਗੁਆਂਢ ਵੀ ਭਾਈ ਤੁਸੀਂ ਉੱਠੋ, ਸਾਡੇ ਘਰ ਨੂੰ ਅੱਗ ਲੱਗ ਗਈ, ਸਾਡੇ ਘਰ ਨੂੰ। ਫਿਰ ਸਾਡੇ ਆਂਢ ਗੁਆਂਢ ਉੱਠਿਆ, ਉਹਨਾਂ ਵਿਚਾਰਿਆਂ ਕਿਸੇ ਨੇ ਟੂਟੀ ਘਰੋਂ ਆਪਦੀਆਂ ਪੈਪਾਂ ਫੜੀਆਂ, ਕਿਸੇ ਨੇ ਕੁਛ, ਉੱਤੋਂ ਦੀ ਪਾਣੀ ਪਾਇਆ, ਇਹਨੇ ਕੁੰਡਾ ਨਹੀਂ ਖੋਲ੍ਹਿਆ।
ਕੀ ਕਿੰਨੀ ਕੁ ਉਮਰ ਹੈ ਜੀ ਬੰਦੇ ਦੀ?
ਉਹਦੀ ਹੈਗੀ ਚਾਲੀ ਪੰਤਾਲੀ ਸਾਲ ਦੀ।
ਕਿੰਨੇ ਬੱਚੇ ਬੱਚੇ ਨੇ ਕਿੰਨੇ?
ਪੰਜ ਗੁੱਡੀਆਂ ਆ, ਹੋਰ ਕਾਕਾ ਨਹੀਂ ਹੈਗਾ।
ਕੋਈ ਨਸ਼ਾ ਕਰਨ ਦਾ ਆਦੀ ਹੈ ਜੀ?
ਹਾਂਜੀ, ਨਸ਼ਾ ਕਰਦਾ, ਸ਼ਰਾਬ ਵੀ ਪੀ ਲੈਂਦਾ, ਗਾਂਜਾ ਵੀ ਕਰਕੇ ਤੇ ਇਸ ਤਰ੍ਹਾਂ ਕਰਦਾ।
ਕੀ ਨਸ਼ਾ ਕਰਦਾ ਜੀ? ਤੇ ਪੁਲਿਸ ਕੰਪਲੇਂਟ ਕੀਤੀ ਸੀ ਤੁਸੀਂ?
ਅਸੀਂ ਪੁਲਿਸ ਕੰਪਲੇਂਟ ਕੀਤੀ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਉਹ ਕਹਿੰਦੇ ਇਹ ਜਾਓ ਜਾਓ, ਕਹਿੰਦਾ ਇੱਥੇ ਕੋਈ ਕੰਮ ਨਹੀਂ ਹੈਗਾ ਰਾਤ ਨੂੰ ਤੁਹਾਡਾ। ਅਸੀਂ ਫਿਰ ਭਰਾਵਾ ਘਰੇ ਆ ਗਏ। ਇਹਨੂੰ ਪਹਿਲੇ ਉਹਨਾਂ ਮਾੜਾ ਜਿਹਾ ਬਾਏ, ਮੁੜ ਕੇ ਇਹਨੂੰ ਵੀ ਛੱਡਤਾ, ਕਹਿੰਦਾ ਜਾਓ ਜਾਓ, ਕਹਿੰਦਾ ਚਲੋ। ਅਸੀਂ ਫਿਰ ਕਹਿੰਦਾ ਕਿ ਇਹਨੂੰ ਦਾਖਲ ਕਰਾ, ਦਾਖਲ ਕਰਾ। ਅਸੀਂ ਕਿਹਾ ਜਾ ਲੈ ਜਾਓ। ਇਹਨਾਂ ਨੇ ਸਾਡੀ ਕੋਈ ਗੌਰ ਨਾ ਕੁਛ, ਫਿਰ ਅਸੀਂ ਘਰੇ ਆ ਗਏ।
ਜਗਸੀਰ ਸਿੰਘ ਮੇਰਾ ਨਾਮ ਹੈ ਸਰ ਜੀ।
ਅਤੇ ਰਾਤ ਰਾਤ ਇਹਨਾਂ ਨੇ ਅੱਗ ਉੱਗ ਲਾ ਕੇ ਪਹਿਲੇ ਤਾਂ ਗੁੜੀਆ ਦੇ ਇੱਟ ਉੱਟ ਮਾਰੀ, ਠੀਕ ਹੈ ਜੀ, ਉਹ ਐਡਮਿਟ ਪਈ ਹੈ ਹੋਸਪਿਟਲ। ਫਿਰ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਜਾ ਕੇ ਉੱਥੇ ਉੱਥੇ ਥਾ ਥਾਣੇ ਅਸੀਂ ਰਿਪੋਰਟ ਕੀਤੀ।
ਰਿਪੋਰਟ ਕੀਤੀ,
ਰਿਪੋਰਟ ਦੇ ਵਿੱਚ ਰਿਪੋਰਟ ਉਹਨਾਂ ਨੇ ਪਕੜ ਕੇ ਉਹਨੂੰ ਫਿਰ ਉਹਨੂੰ ਛੱਡ ਦਿੱਤਾ ਪੈਸੇ ਪੂਸੇ ਲੈ ਕੇ ਉਹ ਪੁਲਿਸ ਵਾਲਿਆਂ ਨੇ।
ਛੱਡ ਦਿੱਤਾ।
ਅਤੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਬਸ ਇਨਸਾਫ ਮਿਲਣਾ ਚਾਹੀਦਾ। ਉੱਧਰੋਂ ਛੁਡਾ ਕੇ ਆਉਂਦੇ ਗਏ ਜੀ, ਇੱਥੇ ਅੱਗ ਉੱਗ ਲਾਤੀ।
ਨਹੀਂ, ਅੱਗ ਲਾਉਣ ਦਾ ਕਾਰਨ ਕੀ ਬਣਿਆ ਜੀ?
ਘਰੇ ਬੱਚੇ ਮੇਰੇ ਛੋਟੇ ਛੋਟੇ ਬੱਚੇ ਆਏ ਹੋਏ ਸੀ ਉੱਥੋਂ ਫਾਜ਼ਿਲਕਾ ਤੋਂ,
ਅੱਗ ਲਾਉਣ ਦਾ?
ਠੀਕ ਹੈ।
ਠੀਕ ਹੈ, ਗੁੜੀਆ ਦਾ ਪਤਾ ਲੈਣ ਆਏ ਸੀ, ਮੇਰੇ ਮੰਮਾ ਵੀ ਆਏ ਸੀ। ਇਹਨਾਂ ਨੂੰ ਸਾਰਿਆਂ ਨੂੰ ਸਾੜ ਦੇਣਾ ਸੀ ਉਹਨਾਂ ਨੇ। ਗੇਟ ਲਾ ਕੇ ਉਹਨਾਂ ਨੇ ਅੱਗ ਲਾਈ ਉੱਥੇ।
ਕੀ ਨਸ਼ਾ ਨੁਸ਼ਾ ਕੀ ਕਰਦਾ ਜੀ?
ਨਸ਼ਾ ਦਾਰੂ ਪੀਂਦਾ ਜੀ ਅਤੇ ਗਾਂਜਾ ਵੀ ਪੀਂਦਾ ਜੀ, ਬਾਕੀ ਹੋਰ ਨਸ਼ੇ ਦਾ ਪਤਾ ਨਹੀਂ ਕੀ ਕਰਦਾ ਜਿਹੜਾ ਇਹਨੂੰ ਕੋਈ ਸਮਝ ਨਹੀਂ ਆ।
ਗਾਂਜਾ ਵੀ ਪੀਂਦਾ ਹੈ, ਦਾਰੂ ਵੀ ਪੀਂਦਾ ਹੈ।
ਕੰਮ ਕੀ ਕਰਦਾ ਹੈ?
ਕੰਮ ਜੀ ਡਰਾਈਵਰੀ ਕਰਦਾ ਜੀ।
ਡਰਾਈਵਰ ਕਰਦਾ, ਪ੍ਰਾਈਵੇਟ ਡਰਾਈਵਰ ਹੈ ਕੋਈ ਲੱਗਿਆ ਹੋਇਆ?
ਹਾਂਜੀ, ਉਹ ਪ੍ਰਾਈਵੇਟ ਹੀ ਕਰਦਾ ਜੀ।
ਪ੍ਰਾਈਵੇਟ।
ਘਰੇ ਤਾਂ ਕੋਈ ਪੈਸਾ ਨਾ ਕੋਈ ਧੇਲਾ, ਕੁਛ ਨਹੀਂ ਦਿੰਦਾ,
ਕੁਛ ਨਹੀਂ ਦਿੰਦਾ, ਕੁੜੀਆਂ ਕੋਲੋਂ ਪੱਲੋਂ ਹੀ ਖਾਂਦਾ ਹੈ, ਕੁੜੀਆਂ ਕਮਾ ਕੇ ਲਿਆ ਕੇ ਦਿੰਦੀਆਂ ਨੇ ਉਹਨਾਂ ਨੂੰ।
ਖਾਂਦਾ ਹੈ। ਚਾਰ ਹਜ਼ਾਰ ਰੁਪਈਆ ਕਿਰਾਇਆ ਸਗਰੇ ਲੈਂਦਾ ਬੱਚੀਆਂ ਕੋਲੋਂ।
ਕੋਈ ਆਪਦੇ ਪੱਲੋਂ ਕੁਛ ਨਹੀਂ ਜੀ, ਜੋ ਵੀ ਕੁਛ ਹੈਗਾ ਕੁੜੀਆਂ ਬਣਾਉਂਦੀਆਂ ਨੇ। ਆਹ ਡੱਬੇ ਮਾੜੇ ਮੋਟੇ ਵਿਚਾਰੀਆਂ ਪੈਕ ਪੂਕ ਬਣਾ ਬਣੂ ਕੇ ਚੱਲ ਕੋਈ ਦੋ ਰੁਪਏ ਕਮਾ ਕੇ ਚੱਲ ਆਪਦਾ ਪੇਟ ਪੇਟ ਭਰਦੀਆਂ ਨੇ। ਲੇਕਿਨ ਇਹ ਇਹ ਉਸ ਗੱਲ 'ਤੇ ਨਹੀਂ ਆਉਂਦੇ, ਇਹ ਕਹਿੰਦੇ ਡੱਬੇ ਡੁੱਬੇ ਸਾੜ ਦਿੱਤੇ। ਦੱਸੋ ਇਹਨਾਂ ਦਾ ਕੀ, ਕੌਣ ਭਰੂਗਾ ਨੁਕਸਾਨ? ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਇਹ ਸਾਡੇ ਕੋਲ ਪਰਮਜੀਤ ਕੌਰ ਪਤਨੀ ਕੁਲਦੀਪ ਸਿੰਘ ਵਾਸੀ ਗਲੀ ਨੰਬਰ ਢਾਈ ਨੇ ਆਪਣਾ ਬਿਆਨ ਲਿਖਾਇਆ ਵੀ ਉਹਦਾ ਘਰ ਵਾਲਾ ਜਿਹੜਾ ਸ਼ਰਾਬ ਪੀਣ ਦਾ ਆਦੀ ਆ, ਉਹਨੇ ਨਾ ਉਹਦੀ ਆਪਣੀ ਕੁੱਟਮਾਰ ਕੀਤੀ ਸੀ ਲੜਕੀ ਦੀ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਲੜਕੀ ਦਾ ਬਿਆਨ ਲਿਆ। ਉਹਨੇ ਰਾਤ ਉਹਨੇ ਆਪਦੇ ਘਰ ਨੂੰ ਥੋੜ੍ਹਾ ਮੋਟਾ ਅੱਗ ਲਾਈ ਆ, ਮੋਟਰਸਾਈਕਲ ਦੇ ਟਾਇਰ ਟੂਰ ਮੱਚੇ ਆ, ਉਸ ਖਾਲੀ ਡੱਬੇ ਮੱਚੇ ਆ।
ਠੀਕ ਹੈ ਜੀ।
ਉਹ ਪੜਤਾਲ ਕੀਤੀ ਜਾ ਰਹੀ ਹੈ, ਬਿਆਨ ਲੈ ਲਿਆ, ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਅਗਲੀ ਕਾਰਵਾਈ ਕੀਤੀ।